ਆਮ ਆਦਮੀ ਪਾਰਟੀ ਦੇ ਉੱਤੇ ਮੁਸੀਬਤਾਂ ਨੇ ਉਸ ਦੇ ਉੱਤੇ ਭਾਰੀ ਅਟੈਕ ਕੀਤਾ ਏ। ਬਗਾਵਤ ਹੋ ਗਈ ਆਮ ਆਦਮੀ ਪਾਰਟੀ ਦੇ ਵਿੱਚ। ਚੌਵੀ ਤੋਂ ਪੱਚੀ ਵਿਧਾਇਕ ਜਿਹੜੇ ਜਿਹੜੇ ਬਗਾਵਤ ਕਰ ਗਏ ਆ। ਜਿਹੜੀ ਚੰਗਿਆਰੀ ਸੁਲਗੀ ਕਿੱਥੋਂ ਆ? ਹਰਮੀਤ ਸਿੰਘ ਪਠਾਨ ਮਾਜਰਾ ਆਮ ਆਦਮੀ ਪਾਰਟੀ ਦਾ ਵਿਧਾਇਕ ਆ, ਉਸ ਨੇ ਚੀਫ ਸੈਕਟਰੀ ਦੇ ਉੱਤੇ ਐਲੀਗੇਸ਼ਨ ਲਗਾਏ ਕਿ ਉਹਨਾਂ ਦੀ ਗੱਲ ਨਹੀਂ ਸੁਣਦਾ ਕ੍ਰਿਸ਼ਨ ਕੁਮਾਰ, ਉਸ ਦੇ ਕਰਕੇ ਜਿਹੜੇ ਹੜ੍ਹ ਆਏ। ਉਸ ਤੋਂ ਬਾਅਦ ਸਾਰੇ ਜਿਹੜੇ ਵਿਧਾਇਕ ਸੀ ਉਹਨਾਂ ਦਾ ਦਰਦ ਸਾਹਮਣੇ ਆਇਆ, ਉਹਨਾਂ ਨੇ ਅੱਖਾਂ ਵਿਖਾਉਣੀਆਂ ਸ਼ੁਰੂ ਕੀਤੀਆਂ ਹਾਈ ਕਮਾਨ ਨੂੰ। ਵਿੱਚ ਇੱਕ ਐਪੀਸੋਡ ਹੋਰ ਚੱਲਿਆ ਜਦੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਸਪਤਾਲ ਦੇ ਵਿੱਚ ਦਾਖਲ ਸੀ। ਜਿਹੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਹਰਪਾਲ ਸਿੰਘ ਚੀਮਾ ਉਸ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ ਜਾਂ ਅੰਮ੍ਰਿਤਸਰ ਤੋਂ ਵਿਧਾਇਕ ਜਿਹੜੇ ਪਹਿਲਾਂ ਮੰਤਰੀ ਵੀ ਰਹਿ ਚੁੱਕੇ ਆ ਉਹਨਾਂ ਨੂੰ ਜਿਹੜਾ ਮੁੱਖ ਮੰਤਰੀ ਬਣਾਇਆ ਜਾ ਸਕਦਾ, ਜਿਹੜੇ ਸਿੱਖ ਚਿਹਰੇ ਆ। ਟੀਵੀਆਂ ਦੇ ਉੱਤੇ ਖਬਰਾਂ ਫਲੈਸ਼ ਹੋਣ ਲੱਗੀਆਂ, ਇਹ ਆਖਿਆ ਗਿਆ ਹਰਜੋਤ ਸਿੰਘ ਬੈਂਸ ਤੇ ਉਸ ਦੇ ਨਾਲ ਦੋ ਹੋਰ ਵਿਧਾਇਕਾਂ ਨੂੰ ਦਿੱਲੀ ਹਾਈ ਕਮਾਂਡ ਨੇ ਆਪਣੇ ਕੋਲ ਸੱਦਿਆ ਤੇ ਕਿਸੇ ਵੀ ਸਮੇਂ ਇਹ ਐਲਾਨ ਹੋ ਸਕਦਾ ਕਿ ਪੰਜਾਬ ਦਾ ਨਵਾਂ ਮੁੱਖ ਮੰਤਰੀ ਕੌਣ ਹੋਵੇਗਾ। ਪੰਜਾਬ ਦੇ ਵਿੱਚੋਂ ਇੱਕ ਰਾਜ ਸਭਾ ਸੀਟ ਖਾਲੀ ਹੋਈ ਆ। ਕਿਆਸਰਾਈਆਂ ਇਹ ਸੀ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਰਾਜ ਸਭਾ ਭੇਜਿਆ ਜਾ ਸਕਦਾ, ਦਿੱਲੀ ਸਿੱਧਾ ਕੰਟਰੋਲ ਆ ਜਿਹੜਾ ਉਹ ਆਪਣੇ ਹੱਥਾਂ ਦੇ ਵਿੱਚ ਲੈ ਸਕਦੀ ਆ। ਪਰ ਇਹ ਗੱਲ ਜਿੰਨੇ ਸਿਆਸੀ ਮਾਹਿਰ ਆ ਜਾਂ ਰਾਜਨੀਤੀ ਨੂੰ ਸਮਝਣ ਵਾਲੇ ਲੋਕ ਆ ਉਹ ਜਾਣਦੇ ਆ ਕਿ ਆਮ ਆਦਮੀ ਪਾਰਟੀ ਜੇ ਸੱਤਾ ਦੇ ਵਿੱਚ ਆਈ ਆ ਤੇ ਉਹ ਮੁੱਖ ਮੰਤਰੀ bhagwantmaan ਦੇ ਚਿਹਰੇ ਕਰਕੇ ਆਈ ਆ। ਨਾ ਤਾਂ ਕੇਜਰੀਵਾਲ ਕਰਕੇ ਵੋਟਾਂ ਪਈਆਂ, ਨਾ ਕਿਸੇ ਵਿਧਾਇਕ ਕਰਕੇ ਵੋਟਾਂ ਪਈਆਂ। ਸਾਰੇ ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਸੀ ਮੁੱਖ ਮੰਤਰੀ bhagwantmaan ਤੇ, ਤੇ ਲੋਕ ਤੇ ਐਮਐਲਏ ਦੱਬੀ ਜ਼ਬਾਨ ਦੇ ਵਿੱਚ ਇਹ ਗੱਲ ਲਗਾਤਾਰ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਜਿਹੜਾ ਖਿਲਾਫ ਜਾਂ ਫਿਰ ਦਿੱਲੀ ਹਾਈ ਕਮਾਂਡ ਦੇ ਖਿਲਾਫ ਲੋਕਾਂ ਦਾ ਰੋਹ ਜਾਂ ਗੁੱਸਾ ਜ਼ਰੂਰ ਆ, ਪਰ ਹਾਲੇ ਵੀ ਉਸ ਤਰੀਕੇ ਦਾ ਰੋਹ ਜਾਂ ਗੁੱਸਾ ਮੁੱਖ ਮੰਤਰੀ bhagwantmaan ਦੇ ਖਿਲਾਫ ਪੰਜਾਬ ਦੇ ਲੋਕਾਂ ਦਾ ਨਹੀਂਗਾ। ਪੰਜਾਬ ਦੇ ਲੋਕ ਇਹ ਗੱਲ ਸਮਝਦੇ ਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਇਮਾਨਦਾਰ ਬੰਦਾ ਤੇ ਉਹ ਜ਼ੋਰ ਤਾਂ ਪੂਰਾ ਲਾ ਰਿਹਾ ਸਿਸਟਮ ਨੂੰ ਬਦਲਣ ਦਾ, ਪਰ ਉਸਦੀ ਕਿਤੇ ਨਾ ਕਿਤੇ ਜਿਹੜੀ ਸੁਣਵਾਈ ਨਹੀਂ ਹੋ ਰਹੀ। ਦਿੱਲੀ ਦੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਰਾਘਵ ਚੱਢਾ, ਸੰਦੀਪ ਪਾਠਕ ਵਰਗੇ ਜਿਹੜੇ ਆਗੂ ਆ ਉਹ ਕਿਤੇ ਨਾ ਕਿਤੇ ਉਹਦੀ ਜਿਹੜੀ ਚੱਲਣ ਨਹੀਂ ਦੇ ਰਹੇ, ਇਹ ਗੱਲ ਸਮਝਦੇ ਆ। ਹਰਮੀਤ ਸਿੰਘ ਪਠਾਨ ਮਾਜਰਾ ਨੇ ਤਾਂ ਆ ਕੇ ਗੱਲ ਦੇ ਉੱਤੇ ਮੋਹਰ ਹੀ ਲਾ ਦਿੱਤੀ ਸੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਨੀਂਦ 'ਚ ਸੁੱਤੇ ਆ, ਲੋਕ ਆਪਾਂ ਨੂੰ ਵੀਹ ਸੌ ਸਤਾਈ ਦੇ ਵਿੱਚ ਛਿੱਤਰ ਮਾਰਨਗੇ, ਤੁਸੀਂ ਉੱਠੋ, ਫੈਸਲੇ ਲਓ ਪੰਜਾਬ ਦੇ ਪੱਖ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਦੇ ਜਵਾਬਦੇਹ ਆਪਾਂ ਨਾ ਤਾਂ ਦਿੱਲੀ ਵਾਲੇ ਆ, ਨਾ ਕੋਈ ਅਫਸਰ ਆ, ਸੈਕਟਰੀਆਂ ਨੇ ਸੈਕਟਰੀ ਲੱਗੇ ਰਹਿਣਾ, ਸਰਕਾਰ ਭਾਵੇਂ ਕਿਸੇ ਦੀ ਆ ਜੇ, ਆਪਾਂ ਨੂੰ ਲੋਕਾਂ ਨੇ ਬੜਾ ਮਾਣ ਦੇ ਨਾਲ ਜਿਹੜੀ ਪੰਜਾਬ ਦੀ ਸੱਤਾ ਆਪਾਂ ਨੂੰ ਸੌਂਪੀ ਆ, ਆਪਾਂ ਨੂੰ ਹੁਣ ਫੈਸਲਾ ਲੈਣਾ ਪੈਣਾ, ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਵਿੱਚ ਫੈਸਲਾ ਲੈਣਾ ਪੈਣਾ, ਜਿਹੜੀ ਦਿੱਲੀ ਲੌਬੀ ਇੱਥੇ ਇਕੱਠੀ ਹੋਈ ਆ ਇਹਨੂੰ ਭਜਾਉਣਾ ਪੈਣਾ। ਇਹ ਗੱਲ ਕਹਿਣ ਤੋਂ ਬਾਅਦ ਜਿਹੜਾ ਸਿਆਸੀ ਪਾਰਾ ਸੀ ਉਹ ਚੜ੍ਹ ਗਿਆ। ਰਾਜਨੀਤਿਕ ਜਿਹੜੇ ਗਲਿਆਰਿਆਂ ਦੇ ਵਿੱਚ ਇਹ ਗੱਲ ਆਮ ਗੂੰਜਣ ਲੱਗ ਪਈ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਫੁੱਟ ਪਵੇਗੀ, ਕਿਉਂਕਿ ਕਾਂਗਰਸ ਲਗਾਤਾਰ ਜਿਹੜਾ ਉਸ ਦਾ ਗ੍ਰਾਫ ਉਹ ਚੜ੍ਹਦਾ ਜਾ ਰਿਹਾ, ਪਰ ਕਾਂਗਰਸ ਦੇ ਵਿੱਚ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਬਾਹਲੇ ਹੋਣ ਕਰਕੇ ਕਾਂਗਰਸ ਆਪਸ ਦੇ ਵਿੱਚ ਫਟੀ ਹੋਈ ਆ। ਇਸ ਕਰਕੇ ਜੇ ਆਮ ਆਦਮੀ ਪਾਰਟੀ ਨੇ ਸਮਾਂ ਰਹਿੰਦੇ ਫੈਸਲੇ ਸਹੀ ਨਾ ਕੀਤੇ ਤੇ ਆਮ ਆਦਮੀ ਪਾਰਟੀ ਦੇ ਲਗਭਗ ਕਿਆਸ ਰਾਈਆਂ ਇਹ ਲਗਾਈਆਂ ਜਾ ਰਹੀਆਂ ਕਿ ਪੱਚੀ ਦੇ ਪੱਚੀ ਜਿਹੜਾ ਅੰਕੜਾ ਦੱਸਿਆ ਗਿਆ, ਪੱਚੀ ਦੇ ਕਰੀਬ ਜਿਹੜੇ ਵਿਧਾਇਕ ਆ ਉਹ ਬਗਾਵਤ ਕਰ ਸਕਦੇ ਆ। ਤੇ ਹੁਣ ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ, ਜਿਹੜੇ ਉਹਨਾਂ ਦੇ ਟਕਸਾਲੀ ਆਗੂ ਆ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਕਾਂਗਰਸ ਦਾ ਪੱਲਾ ਫੜ ਲਿਆ। ਸਾਬਕਾ ਮੰਤਰੀ ਤੇ ਬੇਅੰਤ ਸਿੰਘ ਦੇ ਪੋਤੇ ਗੁਰਕੀਰਤ ਕੋਟਲੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਹਨਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕੀਤਾ ਤੇ ਇਹ ਗੱਲ ਦੇ ਉੱਤੇ ਜ਼ੋਰਦਾਰ ਪਹਿਰਾ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਂਗਰਸ ਸ਼ਾਮਲ ਜਿਹੜੀ ਸਫਲ ਹੋਵੇਗੀ ਤੇ ਇਹਨਾਂ ਆਗੂਆਂ ਨੂੰ, ਲੋਕਾਂ ਨੂੰ ਬਣਦਾ ਮਾਣ ਸਤਿਕਾਰ ਆ ਜਿਹੜਾ ਉਹ ਜ਼ਰੂਰ ਦਿੱਤਾ ਜਾਊਗਾ। ਹੁਣ ਵੇਖਣਾ ਇਹ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਕਾਂਗਰਸ ਦਾਅਵੇ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਆਗੂ ਇਹ ਗੱਲ ਆਖ ਰਹੇ ਆ ਕਿ ਪੱਚੀ ਦੇ ਕਰੀਬ ਜਿਹੜੇ ਵਿਧਾਇਕ ਆਮ ਆਦਮੀ ਪਾਰਟੀ ਦੇ ਸਾਡੇ ਟੱਚ 'ਚ ਆ, ਜੇਕਰ ਅਜਿਹਾ ਸਿਆਸੀ ਬੰਬ ਪੰਜਾਬ ਦੀ ਰਾਜਨੀਤੀ ਦੇ ਵਿੱਚ ਫਟਦਾ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਕੀ ਬਣੇਗਾ। ਪਰ ਦੂਜੇ ਪਾਸੇ ਕਈ ਲੋਕ ਇਹ ਵੀ ਕਹਿ ਰਹੇ ਆ ਕਿ ਮੁੱਖ ਮੰਤਰੀ bhagwantmaan ਜੇ ਆਪਣੀ ਜੁਰਤ ਵਿਖਾਉਣ, ਆਪਣਾ ਹੌਸਲਾ ਕਰਨ, ਦਿੱਲੀ ਵਾਲੇ ਜਿੰਨੇ ਵੀ ਇੱਥੇ ਲੀਡਰ ਆਏ ਆ ਉਹਨਾਂ ਨੂੰ ਡਾਂਗ ਲੈ ਕੇ ਭਜਾਉਣ, ਤਾਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਦੇ ਵਿੱਚ ਫੇਰ ਜਿਹੜੀ ਸੱਤਾ ਉਹਨਾਂ ਦੇ ਹੱਥ ਆ ਸਕਦੀ ਹੈ, ਕਿਉਂਕਿ ਕੋਈ ਵੀ ਪਾਰਟੀ ਮੁੱਖ ਮੰਤਰੀ bhagwantmaan ਦੀ ਜਿਹੜੀ ਕ੍ਰੈਡੀਬਿਲਟੀ ਆ ਉਹਦੇ ਮੁਕਾਬਲੇ ਦਾ ਲੀਡਰ ਪੈਦਾ ਕਰਨ ਦੇ ਵਿੱਚ ਹਜੇ ਤੱਕ ਅਸਫਲ ਰਹੀ ਆ, ਭਾਵੇਂ ਚਰਨਜੀਤ ਚੰਨੀ ਹੋਵੇ ਜਾਂ ਸੁਖਬੀਰ ਸਿੰਘ ਬਾਦਲ ਹੋਵੇ ਜਾਂ ਫਿਰ ਹੋਰ ਸੁਨੀਲ ਕੁਮਾਰ ਜਾਖੜ ਹੋਣ। ਮੁੱਖ ਮੰਤਰੀ ਜਿਹੜੀ ਪਾਪੂਲੈਰਿਟੀ ਆ ਉਹ bhagwantmaan ਦੇ ਮੁਕਾਬਲੇ ਕਿਸੇ ਵੀ ਆਗੂ ਦੀ ਨਹੀਂ ਗੀ।